ProPunjabTv ਤੇ ਤੁਹਾਡਾ ਸਵਾਗਤ ਹੈ। ਮੈਂ ਅਮਨਦੀਪ ਜੋਤ ਸਿੰਘ। ਇਸ ਵੇਲੇ ਦੀ ਬਹੁਤ ਵੱਡੀ ਖਬਰ ਸਾਹਮਣੇ ਆ ਰਹੀ ਹੈ। ਜਿਨ੍ਹਾਂ ਜਿਨ੍ਹਾਂ ਨੇ ਕਰੋਨਾ ਦੌਰਾਨ ਵੈਕਸੀਨ ਲਗਵਾਈ ਸੀ, ਉਹ ਇਹ ਜ਼ਰੂਰ ਦੇਖਣ ਖਬਰ, ਕਿਉਂਕਿ ਬਹੁਤ ਵੱਡੀ ਖਬਰ ਹੈ। ਜੀ ਹਾਂ, ਦੱਸ ਦੇ ਕਿ ਲੋਕਾਂ ਦੀ ਸਿਹਤ ਨਾਲ ਜੁੜੀ ਹੋਈ, ਤੁਹਾਡੀ ਆਪਣੀ ਸਿਹਤ ਨਾਲ ਜੁੜੀ ਹੋਈ, ਤੁਹਾਡੇ ਰਿਸ਼ਤੇਦਾਰਾਂ ਦੀ, ਤੁਹਾਡੇ ਯਾਰਾਂ ਦੋਸਤਾਂ ਦੀ ਸਿਹਤ ਨਾਲ ਜੁੜੀ ਹੋਈ ਇਹ ਖਬਰ ਸਾਹਮਣੇ ਆ ਰਹੀ ਹੈ। ਤਾਂ ਦੱਸ ਦੇ ਕਿ ਕੋਵੀਸ਼ੀਲਡ ਨੂੰ ਲੈ ਕੇ ਵੱਡਾ ਖੁਲਾਸਾ ਹੋਇਆ ਹੈ। ਜੀ ਹਾਂ, ਦੱਸ ਦੇ ਕਿ ਕੋਵੀਸ਼ੀਲਡ ਜਦੋਂ ਵੈਕਸੀਨ ਆਉਂਦੀ ਹੈ ਕਰੋਨਾ ਦੌਰਾਨ ਤਾਂ ਉਸ ਤੋਂ ਬਾਅਦ ਗਾਹ ਪੈ ਜਾਂਦਾ ਤੇ ਲਗਾਤਾਰ ਲੋਕ ਵੈਕਸੀਨ ਲਗਵਾਉਣ ਦੇ ਲਈ ਭੱਜਦੇ ਨੇ। ਪਰ ਦੱਸ ਦੇ ਕਿ ਹੁਣ ਵੈਕਸੀਨ ਨੂੰ ਲੈ ਕੇ ਵੱਡੇ ਖੁਲਾਸੇ ਹੋਏ ਆ। ਤੁਹਾਨੂੰ ਦੱਸ ਦੇ ਕਿ ਯੂਕੇ ਦੀ ਅਦਾਲਤ ਦੇ ਵਿੱਚ ਕੇਸ ਵੀ ਚੱਲ ਰਿਹਾ ਸੀ ਇਸ ਵੈਕਸੀਨ ਨੂੰ ਲੈ ਕੇ ਕਿ ਇਸ ਵੈਕਸੀਨ ਤੋਂ ਬਾਅਦ ਕਈ ਲੋਕਾਂ ਨੂੰ ਜਿਹੜਾ ਸਰੀਰ ਦੇ ਵਿੱਚ ਚੇਂਜਸ ਆਉਣੇ ਸ਼ੁਰੂ ਹੋਏ, ਉਹਨਾਂ ਨੂੰ ਬਿਮਾਰੀਆਂ ਲੱਗਣੀਆਂ ਸ਼ੁਰੂ ਹੋਈਆਂ, ਜਿਵੇਂ ਕਿ ਉਹਨਾਂ ਦਾ ਦਿਲ ਕਮਜ਼ੋਰ ਹੋਣਾ ਸ਼ੁਰੂ ਹੋਇਆ ਤੇ ਨਾਲ ਹੀ ਉਹਨਾਂ ਨੂੰ ਥਕਾਵਟ ਮਹਿਸੂਸ ਹੋਣੀ ਸ਼ੁਰੂ ਹੋਈ, ਕਈ ਤਰ੍ਹਾਂ ਦੀਆਂ ਬਿਮਾਰੀਆਂ ਲੱਗਣੀਆਂ ਸ਼ੁਰੂ ਹੋਈਆਂ। ਤਾਂ ਇਸ ਸਭ ਨੂੰ ਦੇਖਦਿਆਂ ਹੋਇਆਂ covid ਵੈਕਸੀਨ ਜਿਹੜੀ ਹੈ ਉਹ ਜਿਹੜਾ ਘੇਰੇ ਦੇ ਵਿੱਚ ਆਉਂਦੀ ਹੈ ਸ਼ੱਕ ਦੇ। ਤਾਂ ਦੱਸਦੀ ਹੈ ਕਿ ਫਿਰ ਹੁਣ ਜਿਹੜਾ AstraZeneca ਕੰਪਨੀ ਸੀ ਜਿਹੜੀ, ਉਸ ਦੇ ਵੱਲੋਂ ਕਿਹਾ ਗਿਆ ਕਿ ਸਾਡੀ ਬਣਾਈ ਹੋਈ ਵੈਕਸੀਨ ਦੇ ਨਾਲ ਕੋਈ ਬਿਮਾਰੀਆਂ ਜਿਹੜੀਆਂ ਨੇ ਹੋ ਸਕਦੀਆਂ ਨੇ। ਜੀ ਹਾਂ, ਦੱਸ ਦਈਏ ਕਿ ਦਿਲ ਦੀ ਬਿਮਾਰੀ ਹੋ ਸਕਦੀ ਹੈ, ਅਜਿਹਾ ਹੁਣ ਕੰਪਨੀ ਵੀ ਮੰਨ ਚੁੱਕੀ ਹੈ। ਕੰਪਨੀ ਦਾ ਬਹੁਤ ਵੱਡਾ ਬਿਆਨ ਹੈ, ਬਹੁਤ ਵੱਡਾ ਖੁਲਾਸਾ। ਤਾਂ ਸਾਰੇ ਨਾਲ ਨਾਲ ਚੱਲਦੇ ਲਾਈਵ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਨਹੀਂ ਹੋਣਾ ਚਾਹੀਦਾ। ਲੋਕਾਂ ਨੇ ਤਾਂ ਵੈਕਸੀਨ ਲਗਵਾਈ ਸੀ ਕਿ ਉਹ ਠੀਕ ਹੋਣਗੇ, ਉਹਨਾਂ ਨੇ ਭਰੋਸਾ ਕੀਤਾ ਸੀ, ਡਾਕਟਰਾਂ ਦੇ ਉੱਪਰ ਭਰੋਸਾ ਕੀਤਾ ਸੀ, ਫਾਰਮਾ ਕੰਪਨੀਆਂ ਦੇ ਉੱਪਰ ਕਿ ਹਾਂ ਠੀਕ ਹੈ, ਜੇ ਵੈਕਸੀਨ ਲਗਵਾ ਲਾਂਗੇ ਤਾਂ ਬਚ ਜਾਵਾਂਗੇ। ਪਰ ਉਹਨਾਂ ਨੂੰ ਕੀ ਪਤਾ ਸੀ ਕਿ ਬਾਅਦ ਦੇ ਵਿੱਚ ਜੇ ਉਹੀ ਕੰਪਨੀ ਜੇ ਕੋਈ ਤੁਹਾਨੂੰ ਕੋਈ ਚੀਜ਼ ਦਿੰਦਾ ਕਹਿ ਕੇ ਕਿ ਤੂੰ ਇਹ ਚੀਜ਼ ਦੇ ਨਾਲ ਬਚ ਜਾਏਗਾ, ਤੇ ਬਾਅਦ ਦੇ ਵਿੱਚ 15 ਦਿਨਾਂ ਬਾਅਦ ਤੁਹਾਨੂੰ ਉਹ ਸੁਣਨ ਨੂੰ ਮਿਲੇ ਕਿ ਜਿਹੜੀ ਚੀਜ਼ ਤੈਨੂੰ ਦਿੱਤੀ ਸੀ ਉਸ ਦੇ ਨਾਲ ਤਾਂ ਤੈਨੂੰ ਨੁਕਸਾਨ ਹੋ ਸਕਦਾ, ਤਾਂ ਤੁਹਾਨੂੰ ਕਿੱਦਾਂ ਦਾ ਮਹਿਸੂਸ ਹੋਵੇਗਾ? ਜੀ ਹਾਂ, ਦੱਸ ਦਈਏ ਕਿ ਹੁਣ ਕੰਪਨੀ ਮੰਨ ਚੁੱਕੀ ਹੈ ਕਿ ਇਸ ਵੈਕਸੀਨ ਦੇ ਨਾਲ ਦਿਲ ਕਮਜ਼ੋਰ ਹੋ ਸਕਦਾ ਹੈ, ਦਿਲ ਦੇ ਨਾਲ ਜੁੜੀਆਂ ਬਿਮਾਰੀਆਂ ਹੋ ਸਕਦੀਆਂ ਨੇ, ਹਾਈਪਰਟੈਂਸ਼ਨ ਵਰਗੀਆਂ ਬਿਮਾਰੀਆਂ ਹੋ ਸਕਦੀਆਂ ਨੇ। ਤੇ ਨਾਲ ਹੀ ਕਿਹਾ ਗਿਆ ਕਿ ਜਦੋਂ covid ਵੈਕਸੀਨ ਲੱਗ ਰਹੀ ਸੀ, ਜਿਸ ਹਿਸਾਬ ਦੇ ਨਾਲ ਲਗਾਤਾਰ ਲੋਕ ਲਗਵਾ ਰਹੇ ਸੀ, ਧੜਾਧੜ ਵੈਕਸੀਨਾਂ ਲਗਵਾ ਰਹੇ ਸੀ, ਜਦੋਂ ਵੈਕਸੀਨ ਮੁੱਕ ਜਾਂਦੀ ਸੀ ਤਾਂ ਉਸ ਤੋਂ ਬਾਅਦ ਲੋਕਾਂ ਦੇ ਵਿੱਚ ਚਿੰਤਾ ਆ ਜਾਂਦੀ ਸੀ ਕਿ ਹੁਣ ਵੈਕਸੀਨ ਮੁੱਕ ਗਈ, ਹੁਣ ਕੀ ਕਰੀਏ। ਤਾਂ ਲੋਕਾਂ ਨੇ ਆਪਣੀਆਂ ਸਿਫਾਰਸ਼ਾਂ ਪਵਾਈਆਂ ਵੈਕਸੀਨ ਲਗਵਾਉਣ ਦੇ ਲਈ, ਕਈਆਂ ਨੇ ਤਾਂ ਬੂਸਟਰ ਡੋਜ਼ ਤੱਕ ਲਵਾ ਲਈ। ਤੁਹਾਨੂੰ ਯਾਦ ਹੋਊਗਾ ਜੋ ਸਪੂਤਨਿਕ ਆਉਂਦੀ ਹੈ ਤਾਂ ਉਸ ਦੌਰਾਨ ਜਿਹੜਾ ਲੋਕਾਂ ਦੇ ਵੱਲੋਂ ਬਹੁਤ ਜ਼ਿਆਦਾ ਚਰਚਾ ਚੱਲਦੀ ਹੈ ਕਿ ਸਪੂਤਨਿਕ ਲਵਾਉਣੀ ਚਾਹੀਦੀ ਹੈ, ਕੋਵੀਸ਼ੀਲਡ ਲਵਾਉਣੀ ਚਾਹੀਦੀ ਹੈ। ਪਰ ਦੱਸ ਦਈਏ ਕਿ ਕੋਵੀਸ਼ੀਲਡ ਤਾਂ ਸਾਰਿਆਂ ਨੇ ਹੀ ਲਗਵਾਈਆਂ ਅਮੂਮਨ ਤੌਰ ਤੇ, ਪਰ ਤੁਹਾਨੂੰ ਦੱਸ ਦਈਏ ਕਿ ਹੁਣ ਵੈਕਸੀਨ ਦੇ ਨਾਲ ਦਿਲ ਕਮਜ਼ੋਰ ਹੋ ਸਕਦਾ, ਇਹ ਚੀਜ਼ ਹੁਣ ਆਪ ਮੰਨ ਚੁੱਕੀ ਹੈ ਕੰਪਨੀ, ਫਾਰਮਾ ਕੰਪਨੀ ਹੁਣ ਆਪ ਮੰਨ ਚੁੱਕੀ ਹੈ। ਜਿਸ ਨੇ ਕੋਵੀਸ਼ੀਲਡ ਬਣਾਈ ਹੈ ਉਹ ਖੁਦ ਮੰਨ ਚੁੱਕੀ ਹੈ ਕਿ ਇਸ ਦੇ ਨਾਲ AstraZeneca ਫਾਰਮਾ ਕੰਪਨੀ ਹੈ ਜਿਸ ਨੇ ਕੋਰਟ ਦੇ ਵਿੱਚ ਸਵੀਕਾਰ ਕੀਤਾ ਹੈ, ਕੋਰਟ ਦੇ ਵਿੱਚ ਸਵੀਕਾਰ ਕੀਤਾ ਹੈ ਕਿ ਉਸ ਦੀ ਬਣਾਈ ਕੋਵਿਡ-19 ਵੈਕਸੀਨ ਦੇ ਨਾਲ ਗੰਭੀਰ ਸਾਈਡ ਇਫੈਕਟ ਹੋ ਸਕਦੇ ਹੈ, ਸਾਹ ਲੈਣ ਦੇ ਵਿੱਚ ਦਿੱਕਤ ਹੋ ਸਕਦੀ ਹੈ, ਜਿਹਨੂੰ ਅਸੀਂ ਭਾਰਤ ਦੇ ਵਿੱਚ ਕੋਵੀਸ਼ੀਲਡ ਦੇ ਨਾਂ ਨਾਲ ਜਾਣਦੇ ਸੀ। ਇਹ ਕੰਪਨੀ ਦੇ ਵੱਲੋਂ ਦੇਖ ਸਕਦੇ ਹੋ ਹੁਣ ਸਵੀਕਾਰ ਕਰ ਲਿਆ ਗਿਆ ਕਿ ਸਾਡੀ ਵੈਕਸੀਨ ਦੇ ਨਾਲ ਜਿਹੜਾ ਇਹ ਹੋ ਸਕਦਾ ਨੁਕਸਾਨ ਹੋ ਸਕਦਾ, ਖਤਰਨਾਕ ਹੋ ਸਕਦੀ ਸਾਡੀ ਵੈਕਸੀਨ। ਤਾਂ ਅਜਿਹਾ ਹੁਣ ਜਿਹੜਾ ਲੋਕਾਂ ਨੂੰ ਬਹੁਤ ਜ਼ਿਆਦਾ ਨੁਕਸਾਨ ਹੋਊਗਾ, ਲੋਕਾਂ ਨੂੰ ਜਿਹੜਾ ਕਿਤੇ ਨਾ ਕਿਤੇ ਚਿੰਤਾ ਦੇ ਵਿੱਚ ਲੋਕ ਪੈ ਚੁੱਕੇ ਨੇ। ਕਿਤੇ ਤਾਂ ਲੋਕਾਂ ਨੇ ਵੈਕਸੀਨ ਲਵਾਉਣੀ ਸੀ। ਅਮੂਮਨ ਤੌਰ ਤੇ ਵੈਸੇ ਇੱਕ ਸੋਚਣ ਵਾਲੀ ਗੱਲ ਹੈ ਕਿ ਜਦੋਂ ਕੋਈ ਵੈਕਸੀਨ ਬਣਦੀ ਹੈ, ਜੇ ਗੱਲ ਕਰੀ ਤਾਂ ਪਹਿਲਾਂ ਪਿੰਡਾਂ ਦੇ ਵਿੱਚ ਪੋਲੀਓ ਦੀ ਬੜੀ ਸਮੱਸਿਆ ਹੁੰਦੀ, ਤੁਹਾਨੂੰ ਸਭ ਨੂੰ ਪਤਾ ਹੈ, ਕੋਹੜ ਦੀ ਬੜੀ ਸਮੱਸਿਆ ਰਹੀ ਹੈ। ਕੋਹੜ ਹੋਇਆ, ਪੋਲੀਓ ਹੋਇਆ, ਆਮ ਸਾਡੇ ਪਿੰਡਾਂ ਦੇ ਵਿੱਚ ਸਮੱਸਿਆ ਹੁੰਦੀ ਜਦੋਂ ਛੋਟੇ ਛੋਟੇ ਹੁੰਦੇ ਅੱਜ ਤੋਂ 20 ਸਾਲ ਪਹਿਲਾਂ, ਤਾਂ ਉਸ ਸਮੇਂ ਜਦੋਂ ਵੈਕਸੀਨਾਂ ਬਣਦੀਆਂ ਸੀ ਤਾਂ ਉਦੋਂ ਵੀ ਜਿਹੜਾ ਇਹ ਚਰਚਾਵਾਂ ਚੱਲਦੀਆਂ ਤੇ ਉਹਨਾਂ ਦੇ ਐਂਟੀਡੋਟ ਜਿਹੜੇ ਆ ਅੱਜ ਤੱਕ ਲੱਭੇ ਜਾ ਰਹੇ ਨੇ। ਪੋਲੀਓ ਹੋਇਆ, ਪੋਲੀਓ ਨੂੰ ਅਸੀਂ ਅੱਜ ਤੱਕ ਨਾਥ ਪਾ ਚੁੱਕੇ ਹਾਂ। ਅੱਜ ਦੇਖ ਸਕਦੇ ਹੋ ਤੁਸੀਂ 15-20 ਸਾਲ ਪੁਰਾਣੀ ਬਿਮਾਰੀ ਨੂੰ ਅੱਜ ਕਿਤੇ ਨਾ ਕਿਤੇ ਜਾ ਕੇ ਨੱਥ ਪਈ ਆ ਪੋਲੀਓ ਵਰਗੀ ਨੂੰ। ਦੂਜੇ ਪਾਸੇ ਕੋਹੜ ਵਰਗੀ ਬਿਮਾਰੀ ਦਾ ਵੀ ਅੱਜ ਕਿਤੇ ਨਾ ਕਿਤੇ ਜਾ ਕੇ ਹੱਲ ਲੱਭਿਆ। ਹਾਲਾਂਕਿ ਇਹ ਬਿਮਾਰੀਆਂ 20-20 25-25 ਸਾਲ ਪੁਰਾਣੀਆਂ ਸਾਡੇ ਦਾਦਿਆਂ, ਸਾਡੇ ਪਿਓਾਂ ਦੇ ਜਦੋਂ ਜਿਹੜੀ ਉਮਰ ਸੀ ਉਹਨਾਂ ਟਾਈਮਾਂ ਦੇ ਵਿੱਚ ਹੁੰਦੀਆਂ ਸੀ ਇਹ ਬਿਮਾਰੀਆਂ, ਪਰ covid ਦੀ ਬਿਮਾਰੀ ਦੀ 2 ਸਾਲਾਂ ਬਾਅਦ ਵੈਕਸੀਨ ਕਿਵੇਂ ਪੁਖਤਾ ਹੋ ਸਕਦੀ ਹੈ? ਇਹ ਆਥੈਂਟੀਕੇਸ਼ਨ ਦੇ ਉੱਪਰ ਸਵਾਲ ਲਗਾਤਾਰ ਖੜੇ ਹੋਏ ਸੀ। ਆਥੈਂਟਿਸਿਟੀ ਦੇ ਉੱਪਰ ਸਵਾਲ ਲਗਾਤਾਰ ਉਦੋਂ ਵੀ ਖੜੇ ਹੋਏ ਸੀ ਕਿ ਜਦੋਂ ਚੂਹਿਆਂ ਦੇ ਉੱਪਰ ਤੁਸੀਂ ਜਿਹੜਾ ਅਮੂਮਨ ਤੌਰ ਤੇ ਭਾਰਤ ਦੇ ਵਿੱਚ ਕੀ ਹੁੰਦਾ ਹੈ, ਚੂਹਿਆਂ ਦੇ ਉੱਪਰ ਜਿਹੜਾ ਰਿਸਰਚ ਕੀਤੀ ਜਾਂਦੀ ਹੈ, ਚੂਹਿਆਂ ਨੂੰ ਵੈਕਸੀਨਾਂ ਦੇ ਕੇ ਦਿੱਤੀਆਂ ਜਾਂਦੀਆਂ ਨੇ ਜਦੋਂ ਕੋਈ ਵੈਕਸੀਨ ਬਣਦੀ ਹੈ। ਤਾਂ ਦੱਸ ਦਈਏ ਕਿ ਦੂਜੇ ਪਾਸੇ 2 ਸਾਲਾਂ ਬਾਅਦ ਜਾਂ 1 ਸਾਲ ਬਾਅਦ ਵੈਕਸੀਨ ਆ ਗਈ ਤੇ 1 ਸਾਲ ਬਾਅਦ ਜਿਹੜੀ ਵੈਕਸੀਨ ਆਈ ਹੋਊਗੀ ਉਹ ਕਿਤੇ ਨਾ ਕਿਤੇ ਟੈਂਪਰੇਰੀ ਜਿਹੜਾ ਕੋਈ ਇੱਕ ਬਣਾਇਆ ਗਿਆ ਸੀ, ਟੈਂਪਰੇਰੀ ਕਿਤੇ ਨਾ ਕਿਤੇ ਹੱਲ ਸੀ ਉਹ ਸਮੱਸਿਆ ਦਾ। ਪਰ ਦੱਸ ਦਈਏ ਕਿ ਕੋਵੀਸ਼ੀਲਡ ਦੇ ਨਾਲ ਗੰਭੀਰ ਬਿਮਾਰੀਆਂ ਜਿਹੜੀਆਂ ਨੇ ਹੁਣ ਲੱਗ ਸਕਦੀਆਂ, ਅਜਿਹਾ ਆਪ ਮੰਨ ਚੁੱਕੀ ਹੈ ਫਾਰਮਾ ਕੰਪਨੀ ਕੋਰਟ ਦੇ ਵਿੱਚ ਜਾ ਕੇ। ਬਹੁਤ ਲੋਕਾਂ ਦੇ ਵੱਲੋਂ ਇਹ ਪਟੀਸ਼ਨਾਂ ਪਾਈ ਗਈਆਂ ਸੀ ਕੋਰਟ ਦੇ ਵਿੱਚ ਜਾ ਕੇ। ਤਾਂ ਨਾਲ ਨਾਲ ਸ਼ੇਅਰ ਜ਼ਰੂਰ ਕਰ ਦਿਆ ਕਰੋ, ਲੋਕਾਂ ਦੀ ਸਿਹਤ ਦਾ ਸਵਾਲ ਆ, ਜੇ ਸ਼ੇਅਰ ਕਰੋਗੇ ਲੋਕਾਂ ਦੇ ਤੱਕ ਜਾਏਗੀ ਇਹ ਖਬਰ, ਲੋਕਾਂ ਦੇ ਜਿਹੜਾ ਲੋਕ ਸੁਣਨਗੇ ਇਸ ਖਬਰ ਨੂੰ, ਤਾਂ ਨਾਲ ਨਾਲ ਸ਼ੇਅਰ ਜ਼ਰੂਰ ਕਰੀ ਜਾਇਆ ਕਰੋ, ਤਾਂ ਹੀ ਜਿਹੜੀ ਵੀ ਖਬਰ ਆਮ ਲੋਕਾਂ ਦੇ ਲਈ ਹੋਵੇ, ਪਬਲਿਕ ਦੇ ਲਈ ਹੋਵੇ, ਤੁਹਾਡੇ ਲਈ ਹੋਵੇ, ਤੁਹਾਡੇ ਨਾਲਦਿਆਂ ਦੇ ਲਈ ਹੋਵੇ, ਤਾਂ ਉਸ ਨੂੰ ਸ਼ੇਅਰ ਕਰੇ ਦਾ ਹੀ ਫਾਇਦਾ ਹੁੰਦਾ, ਤਾਂ ਕਿ ਲੋਕ ਅੱਗੇ ਤੋਂ ਸਾਵਧਾਨ ਹੋ ਜਾਣ। ਤਾਂ ਹੁਣ ਦੇਖ ਸਕਦੇ ਹੋ ਤੁਸੀਂ ਫਾਰਮਾ ਕੰਪਨੀਆਂ ਕਿਵੇਂ ਜਿਹੜਾ ਕਿਤੇ ਨਾ ਕਿਤੇ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਕਰ ਸਕਦੀਆਂ। ਆਪ ਸਭ ਤੋਂ ਵੱਡਾ ਬਿਜ਼ਨਸ ਮੰਨਿਆ ਜਾਂਦਾ ਫਾਰਮਾ ਕੰਪਨੀਆਂ ਦਾ, ਸਭ ਤੋਂ ਵੱਡਾ ਬਿਜ਼ਨਸ ਹੈ ਮੈਡੀਸਨ ਦਾ, ਸਭ ਤੋਂ ਵੱਡਾ ਲਕੋ ਜਿਹੜਾ ਮੈਡੀਸਨ ਦੇ ਵਿੱਚ ਹੁੰਦਾ ਰੇਟ ਦੇ ਵਿੱਚ। ਤੁਸੀਂ ਦੇਖਿਆ ਹੋਊਗਾ ਬਹੁਤ ਸਾਰੇ ਜਿਹੜਾ ਵੀਡੀਓ ਦੇਖਦੇ ਆ ਵਾਇਰਲ ਹੁੰਦੇ ਆ ਜਦੋਂ ਮੈਡੀਸਨ ਨੂੰ ਲੈ ਕੇ ਹੁੰਦੇ ਆ, ਬਥੇਰੇ ਟੀਕੇ ਕਰੋੜਾਂ ਕਰੋੜਾਂ ਦਾ ਇੱਕ ਟੀਕਾ ਹੋਇਆ ਪਿਆ। ਪਰ ਇਹਨਾਂ ਫਾਰਮਾ ਕੰਪਨੀਆਂ ਨੇ ਜਦੋਂ ਜਿਹੜਾ ਲੋਕਾਂ ਦੀ ਸਿਹਤ ਨਾਲ ਖਿਲਵਾੜ, ਤੁਸੀਂ ਖੁਦ ਦੇਖ ਸਕਦੇ ਹੋ ਖਬਰ ਤੋਂ ਸਾਫ਼ ਪਤਾ ਲੱਗ ਰਿਹਾ, ਕੋਵੀਸ਼ੀਲਡ ਲਾਉਣ ਨਾਲ ਜਿਹੜਾ ਕਿਹਾ ਜਾਂਦਾ ਦਿਲ ਦੀਆਂ ਬਿਮਾਰੀਆਂ ਹੋ ਸਕਦੀਆਂ, ਦਿਲ ਕਮਜ਼ੋਰ ਹੋ ਸਕਦਾ, ਥਕਾਵਟ ਹੋ ਸਕਦੀ ਹੈ, ਸਰੀਰ ਦੇ ਵਿੱਚ ਬਹੁਤ ਸਾਰੇ ਚੇਂਜਸ ਆ ਸਕਦੇ ਆ, ਸਾਈਡ ਇਫੈਕਟ ਬਹੁਤ ਜ਼ਿਆਦਾ ਹੋ ਸਕਦੇ ਆ। ਜਿਵੇਂ ਤੁਹਾਨੂੰ ਪਹਿਲਾਂ ਕਹਿ ਕੇ ਹਟਿਆ ਕਿ ਜਿਹੜੀ ਉਦਾਹਰਨ ਤੁਹਾਨੂੰ ਦਿੱਤੀ ਸੀ ਕਿ ਪੋਲੀਓ ਤੇ ਕੋਹੜ ਅੱਜ ਤੋਂ 20-20 25-25 ਸਾਲ ਪਿੰਡਾਂ ਦੇ ਵਿੱਚ ਪੰਜਾਬ ਦੇ ਆਮ ਹੁੰਦੀਆਂ ਸੀ ਇਹ ਬਿਮਾਰੀਆਂ, ਪਰ ਉਹਨਾਂ ਦਾ ਐਂਟੀਡੋਟ ਅੱਜ ਕਿਤੇ ਜਾ ਕੇ ਲੱਭਿਆ, ਉਹਨਾਂ ਦਾ ਅੱਜ ਕਿਤੇ ਜਾ ਕੇ ਇਲਾਜ ਹੋਣ ਲੱਗਿਆ ਹੈਗਾ, ਤਾਂ ਇਹ ਬਿਮਾਰੀਆਂ ਤੋਂ ਮੁਕਤ ਹੋਇਆ ਪੰਜਾਬ। ਪਰ ਜਿਹੜੀ ਚੀਜ਼ ਦਾ ਤੁਸੀਂ ਸਾਲ ਬਾਅਦ ਜਿਹੜਾ ਐਂਟੀਡੋਟ ਕੱਢ ਦੋਗੇ, ਸਾਲ ਬਾਅਦ ਤੁਸੀਂ ਦਵਾਈ ਕੱਢ ਦੋਗੇ, ਹਾਲਾਂਕਿ ਉਹ ਵੀ ਉਸ ਚੀਜ਼ ਦੀ ਜਿਸ ਦਾ ਹੀ ਨਹੀਂ ਪਤਾ ਕਿ ਇਹ ਚੀਜ਼ ਹੋਈ ਕਿਵੇਂ ਹੈ। covid ਦਾ ਅੱਜ ਤੱਕ ਕਦੇ ਕਿਸੇ ਨੂੰ ਪਤਾ ਨਹੀਂ ਲੱਗਿਆ ਕਿ ਹੋਇਆ ਕਿਵੇਂ, ਕਿਉਂ ਹੋਇਆ, ਕਿਵੇਂ ਹੋਇਆ, ਕਿਵੇਂ ਨਹੀਂ ਹੋਇਆ। ਤਾਂ ਪੁਖਤਾ ਜਾਣਕਾਰੀ ਕਿਸੇ ਕੋਲ ਨਹੀਂ ਸੀ। ਬਿਨਾਂ ਪੁਖਤਾ ਜਾਣਕਾਰੀ ਦੇ ਜਦੋਂ ਵੱਡੀ ਮਾਤਰਾ ਦੇ ਵਿੱਚ ਧੜਾ ਧੜ ਸਾਡੇ ਲੋਕ ਵੀ ਭੇਡ ਚਾਲ ਚ ਆ ਜਾਂਦੇ ਨੇ, ਕਿਉਂਕਿ ਸਭ ਤੋਂ ਪਹਿਲਾਂ ਬੰਦਾ ਦਿਮਾਗੀ ਬਿਮਾਰ ਹੁੰਦਾ, ਫਿਰ ਸਰੀਰਕ ਤੌਰ ਤੇ ਬਿਮਾਰ ਹੁੰਦਾ। ਜਦੋਂ ਦਿਮਾਗ ਦੇ ਵਿੱਚ ਇਹ ਗੱਲਾਂ ਬੈਠਣ ਲੱਗੀਆਂ ਕਿ ਅਸੀਂ ਤਾਂ ਮਰ ਜਾਵਾਂਗੇ, ਲਾਲਾ ਲਾਲਾ ਹੋ ਗਈ, ਹਾ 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 ਮੱਚ ਗਈ, ਤੇ ਉਦੋਂ ਜਦੋਂ ਕੋਵੀਸ਼ੀਲਡ ਦੇ ਨਾਲ ਲੋਕਾਂ ਨੂੰ ਲੱਗਿਆ ਕਿ ਬਚ ਜਾਂਗੇ, ਕੋਵੀਸ਼ੀਲਡ ਲਵਾ ਲਓ। ਪਰ ਲੋਕ ਵੀ ਥੋੜਾ ਜਿਹਾ ਮਾੜਾ ਜਿਹਾ ਦੇਖਣ, ਧਿਆਨ ਦੇਣ, ਕਿਉਂਕਿ ਦਿਮਾਗੀ ਤੌਰ ਤੇ ਤੁਸੀਂ ਸਟਰੋਂਗ ਰਿਹਾ ਕਰੋ। ਅਜਿਹੀਆਂ ਚੀਜ਼ਾਂ ਹੁਣ ਦੇਖੋ, ਜਿਨ੍ਹਾਂ ਨੇ ਕੋਵੀਸ਼ੀਲਡ ਲਵਾਈ ਸੀ ਉਹ ਹੁਣ ਦੁਬਾਰਾ ਫੇਰ ਕਿਤੇ ਨਾ ਕਿਤੇ ਸਟ੍ਰੈਸ 'ਚ ਹੋਣਗੇ, ਨਾ ਤਾਂ ਕੋਵੀਸ਼ੀਲਡ ਲਵਾ ਲਈ ਤੇ ਨਾਲੇ ਜਿਹੜਾ ਹੁਣ ਫੇਰ ਸੋਚਣਗੇ ਕਿ ਹਾਂ ਅਸੀਂ ਤਾਂ ਕੋਵੀਸ਼ੀਲਡ ਲਵਾਈ ਹੈ, ਆਹ ਨਵਾਂ ਹੀ ਸੱਪ ਨਿਕਲ ਗਿਆ। ਤਾਂ ਹੁਣ ਦੱਸ ਦਈਏ ਕਿ covid ਵੈਕਸੀਨ ਨਾਲ ਜੁੜੀ ਵੱਡੀ ਖਬਰ, ਉਹਨਾਂ ਦਾ ਦਿਲ ਕਮਜ਼ੋਰ ਹੋਣਾ ਸ਼ੁਰੂ ਹੋਇਆ ਤੇ ਨਾਲ ਹੀ ਉਹਨਾਂ ਨੂੰ ਥਕਾਵਟ ਮਹਿਸੂਸ ਹੋਣੀ ਸ਼ੁਰੂ ਹੋਈ, ਕਈ ਤਰ੍ਹਾਂ ਦੀਆਂ ਬਿਮਾਰੀਆਂ ਲੱਗਣੀਆਂ ਸ਼ੁਰੂ ਹੋਈਆਂ। ਤਾਂ ਇਸ ਸਭ ਨੂੰ ਦੇਖਦਿਆਂ ਹੋਇਆਂ covid ਵੈਕਸੀਨ ਜਿਹੜੀ ਹੈ ਉਹ ਜਿਹੜਾ ਘੇਰੇ ਦੇ ਵਿੱਚ ਆਉਂਦੀ ਹੈ ਸ਼ੱਕ ਦੇ। ਤਾਂ ਦੱਸ ਦਈਏ ਕਿ ਫਿਰ ਹੁਣ ਜਿਹੜਾ AstraZeneca ਕੰਪਨੀ ਸੀ ਜਿਹੜੀ, ਉਸ ਦੇ ਵੱਲੋਂ ਕਿਹਾ ਗਿਆ ਕਿ ਸਾਡੀ ਬਣਾਈ ਹੋਈ ਵੈਕਸੀਨ ਦੇ ਨਾਲ ਕੋਈ ਬਿਮਾਰੀਆਂ ਜਿਹੜੀਆਂ ਨੇ ਹੋ ਸਕਦੀਆਂ ਨੇ। ਜੀ ਹਾਂ, ਦੱਸ ਦਈਏ ਕਿ ਦਿਲ ਦੀ ਬਿਮਾਰੀ ਹੋ ਸਕਦੀ ਹੈ, ਅਜਿਹਾ ਹੁਣ ਕੰਪਨੀ ਵੀ ਮੰਨ ਚੁੱਕੀ ਹੈ। ਕੰਪਨੀ ਦਾ ਬਹੁਤ ਵੱਡਾ ਬਿਆਨ ਹੈ, ਬਹੁਤ ਵੱਡਾ ਖੁਲਾਸਾ। ਤਾਂ ਸਾਰੇ ਨਾਲ ਨਾਲ ਚੱਲਦੇ ਲਾਈਵ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਨਹੀਂ ਹੋਣਾ ਚਾਹੀਦਾ। ਲੋਕਾਂ ਨੇ ਤਾਂ ਵੈਕਸੀਨ ਲਗਵਾਈ ਸੀ ਕਿ ਉਹ ਠੀਕ ਹੋਣਗੇ, ਉਹਨਾਂ ਨੇ ਭਰੋਸਾ ਕੀਤਾ ਸੀ ਡਾਕਟਰਾਂ ਦੇ ਉੱਪਰ, ਭਰੋਸਾ ਕੀਤਾ ਸੀ ਫਾਰਮਾ ਕੰਪਨੀਆਂ ਦੇ ਉੱਪਰ ਕਿ ਹਾਂ ਠੀਕ ਹੈ, ਜੇ ਵੈਕਸੀਨ ਲਗਵਾ ਲਾਂਗੇ ਤਾਂ ਬਚ ਜਾਵਾਂਗੇ। ਪਰ ਉਹਨਾਂ ਨੂੰ ਕੀ ਪਤਾ ਸੀ ਕਿ ਬਾਅਦ ਦੇ ਵਿੱਚ ਜੇ ਉਹੀ ਕੰਪਨੀ ਜੇ ਕੋਈ ਤੁਹਾਨੂੰ ਕੋਈ ਚੀਜ਼ ਦਿੰਦਾ ਕਹਿ ਕੇ ਕਿ ਤੂੰ ਇਹ ਚੀਜ਼ ਦੇ ਨਾਲ ਬਚ ਜਾਏਗਾ, ਤੇ ਬਾਅਦ ਦੇ ਵਿੱਚ 15 ਦਿਨਾਂ ਬਾਅਦ ਤੁਹਾਨੂੰ ਉਹ ਸੁਣਨ ਨੂੰ ਮਿਲੇ ਕਿ ਜਿਹੜੀ ਚੀਜ਼ ਤੈਨੂੰ ਦਿੱਤੀ ਸੀ ਉਸ ਦੇ ਨਾਲ ਤਾਂ ਤੈਨੂੰ ਨੁਕਸਾਨ ਹੋ ਸਕਦਾ, ਤਾਂ ਤੁਹਾਨੂੰ ਕਿੱਦਾਂ ਦਾ ਮਹਿਸੂਸ ਹੋਵੇਗਾ? ਜੀ ਹਾਂ, ਦੱਸ ਦਈਏ ਕਿ ਹੁਣ ਕੰਪਨੀ ਮੰਨ ਚੁੱਕੀ ਹੈ ਕਿ ਇਸ ਵੈਕਸੀਨ ਦੇ ਨਾਲ ਦਿਲ ਕਮਜ਼ੋਰ ਹੋ ਸਕਦਾ ਹੈ, ਦਿਲ ਦੇ ਨਾਲ ਜੁੜੀਆਂ ਬਿਮਾਰੀਆਂ ਹੋ ਸਕਦੀਆਂ ਨੇ, ਹਾਈਪਰਟੈਂਸ਼ਨ ਵਰਗੀਆਂ ਬਿਮਾਰੀਆਂ ਹੋ ਸਕਦੀਆਂ ਨੇ। ਤੇ ਨਾਲ ਹੀ ਕਿਹਾ ਗਿਆ ਕਿ ਜਦੋਂ covid ਵੈਕਸੀਨ ਲੱਗ ਰਹੀ ਸੀ, ਜਿਸ ਹਿਸਾਬ ਦੇ ਨਾਲ ਲਗਾਤਾਰ ਲੋਕ ਲਗਵਾ ਰਹੇ ਸੀ, ਧੜਾਧੜ ਵੈਕਸੀਨਾਂ ਲਗਵਾ ਰਹੇ ਸੀ, ਜਦੋਂ ਵੈਕਸੀਨ ਮੁੱਕ ਜਾਂਦੀ ਸੀ ਤਾਂ ਉਸ ਤੋਂ ਬਾਅਦ ਲੋਕਾਂ ਦੇ ਵਿੱਚ ਚਿੰਤਾ ਆ ਜਾਂਦੀ ਸੀ ਕਿ ਹੁਣ ਵੈਕਸੀਨ ਮੁੱਕ ਗਈ, ਹੁਣ ਕੀ ਕਰੀਏ। ਤਾਂ ਲੋਕਾਂ ਨੇ ਆਪਣੀਆਂ ਸਿਫਾਰਸ਼ਾਂ ਪਵਾਈਆਂ ਵੈਕਸੀਨ ਲਗਵਾਉਣ ਦੇ ਲਈ, ਕਈਆਂ ਨੇ ਤਾਂ ਬੂਸਟਰ ਡੋਜ਼ ਤੱਕ ਲਵਾ ਲਈ। ਤੁਹਾਨੂੰ ਯਾਦ ਹੋਊਗਾ ਜੋ ਸਪੂਤਨਿਕ ਆਉਂਦੀ ਹੈ ਤਾਂ ਉਸ ਦੌਰਾਨ ਜਿਹੜਾ ਲੋਕਾਂ ਦੇ ਵੱਲੋਂ ਬਹੁਤ ਜ਼ਿਆਦਾ ਚਰਚਾ ਚੱਲਦੀ ਹੈ ਕਿ ਸਪੂਤਨਿਕ ਲਵਾਉਣੀ ਚਾਹੀਦੀ ਹੈ, ਕੋਵੀਸ਼ੀਲਡ ਲਵਾਉਣੀ ਚਾਹੀਦੀ ਹੈ। ਪਰ ਦੱਸ ਦਈਏ ਕਿ ਕੋਵੀਸ਼ੀਲਡ ਤਾਂ ਸਾਰਿਆਂ ਨੇ ਹੀ ਲਗਵਾਈਆਂ ਅਮੂਮਨ ਤੌਰ ਤੇ, ਪਰ ਤੁਹਾਨੂੰ ਦੱਸ ਦਈਏ ਕਿ ਹੁਣ ਵੈਕਸੀਨ ਦੇ ਨਾਲ ਦਿਲ ਕਮਜ਼ੋਰ ਹੋ ਸਕਦਾ, ਇਹ ਚੀਜ਼ ਹੁਣ ਆਪ ਮੰਨ ਚੁੱਕੀ ਹੈ ਕੰਪਨੀ, ਫਾਰਮਾ ਕੰਪਨੀ ਹੁਣ ਆਪ ਮੰਨ ਚੁੱਕੀ ਹੈ। ਜਿਸ ਨੇ ਕੋਵੀਸ਼ੀਲਡ ਬਣਾਈ ਹੈ ਉਹ ਖੁਦ ਮੰਨ ਚੁੱਕੀ ਹੈ ਕਿ ਇਸ ਦੇ ਨਾਲ AstraZeneca ਫਾਰਮਾ ਕੰਪਨੀ ਹੈ ਜਿਸ ਨੇ ਕੋਰਟ ਦੇ ਵਿੱਚ ਸਵੀਕਾਰ ਕੀਤਾ ਹੈ, ਕੋਰਟ ਦੇ ਵਿੱਚ ਸਵੀਕਾਰ ਕੀਤਾ ਹੈ ਕਿ ਉਸ ਦੀ ਬਣਾਈ ਕੋਵਿਡ-19 ਵੈਕਸੀਨ ਦੇ ਨਾਲ ਗੰਭੀਰ ਸਾਈਡ ਇਫੈਕਟ ਹੋ ਸਕਦੇ ਹੈ, ਸਾਹ ਲੈਣ ਦੇ ਵਿੱਚ ਦਿੱਕਤ ਹੋ ਸਕਦੀ ਹੈ, ਜਿਹਨੂੰ ਅਸੀਂ ਭਾਰਤ ਦੇ ਵਿੱਚ ਕੋਵੀਸ਼ੀਲਡ ਦੇ ਨਾਂ ਨਾਲ ਜਾਣਦੇ ਸੀ। ਇਹ ਕੰਪਨੀ ਦੇ ਵੱਲੋਂ ਦੇਖ ਸਕਦੇ ਹੋ ਹੁਣ ਸਵੀਕਾਰ ਕਰ ਲਿਆ ਗਿਆ ਕਿ ਸਾਡੀ ਵੈਕਸੀਨ ਦੇ ਨਾਲ ਜਿਹੜਾ ਇਹ ਹੋ ਸਕਦਾ ਨੁਕਸਾਨ ਹੋ ਸਕਦਾ, ਖਤਰਨਾਕ ਹੋ ਸਕਦੀ ਸਾਡੀ ਵੈਕਸੀਨ। ਤਾਂ ਅਜਿਹਾ।